ਗੁਰਦਾਸਪੁਰ ਸ਼ਹਿਰ ਦੇ ਵਿੱਚ ਇੱਕ ਡਾਕਟਰ ਜਿਹਦਾ ਆਪਣਾ ਕਲੀਨਿਕ ਆ। ਉਹ ਕੋਈ ਜ਼ਿਆਦਾ ਵੱਡਾ ਡਾਕਟਰ ਨਹੀਂ, ਇੱਕ ਆਰ ਐਮ ਪੀ ਡਾਕਟਰ ਆ। ਉਹਦਾ ਸੁਪਨਾ ਸੀ ਡਾਕਟਰ ਬਣਨ ਦਾ, ਪਰ ਉਹਦੇ ਘਰ ਦੇ ਹਾਲਾਤਾਂ ਨੇ ਉਹਨੂੰ ਇਜਾਜ਼ਤ ਨਹੀਂ ਦਿੱਤੀ। ਇਸ ਲਈ ਉਹ ਇੱਕ ਮੈਡੀਕਲ ਦਾ ਛੋਟਾ ਜਿਹਾ ਕੋਰਸ ਕਰਦਾ, ਉਸ ਤੋਂ ਬਾਅਦ ਕਿਸੇ ਹਸਪਤਾਲ ਦੇ ਵਿੱਚ ਰਹਿ ਕੇ ਪ੍ਰੈਕਟਿਸ ਕਰਦਾ ਅਤੇ ਉਸ ਤੋਂ ਬਾਅਦ ਆਪਣਾ ਛੋਟਾ ਜਿਹਾ ਕਲੀਨਿਕ ਖੋਲ੍ਹ ਲੈਂਦਾ। ਸੋਹਣਾ ਸੁਨੱਖਾ ਹੁੰਦਾ, ਵਧੀਆ ਹੁੰਦਾ, ਸਮਾਜ ਦੇ ਵਿੱਚ ਵਧੀਆ ਵਿਚਰਦਾ ਅਤੇ ਇੱਕ ਸੋਹਣੀ ਸੁਨੱਖੀ ਕੁੜੀ ਦੇ ਨਾਲ ਉਹਦਾ ਵਿਆਹ ਹੋ ਜਾਂਦਾ। ਵਿਆਹ ਤੋਂ ਬਾਅਦ ਉਹਨੇ ਇੱਕੋ ਹੀ ਸੁਪਨਾ ਵੇਖਿਆ ਕਿ ਮੇਰੀ ਜਿਹੜੀ ਵੀ ਔਲਾਦ ਹੋਊ, ਉਹਨੂੰ ਮੈਂ ਬਹੁਤ ਵੱਡਾ ਡਾਕਟਰ ਬਣਾਊਂ, ਕਿਉਂਕਿ ਅਕਸਰ ਪੇਰੈਂਟਸ ਆਪਣੇ ਅਧੂਰੇ ਰਹੇ ਸੁਪਨੇ ਆਪਣੇ ਬੱਚਿਆਂ ਦੇ ਵਿੱਚ ਦੀ ਵੇਖਦੇ ਆ। ਵਿਆਹ ਤੋਂ ਦੋ ਕੁ ਸਾਲ ਬਾਅਦ ਉਹਨਾਂ ਦੇ ਘਰ ਇੱਕ ਬੇਟੀ ਦਾ ਜਨਮ ਹੁੰਦਾ। ਬੇਟੀ ਦਾ ਨਾਮ ਉਹ ਪਰੀ ਰੱਖਦੇ ਆ ਅਤੇ ਪਰੀਆਂ ਦੇ ਵਾਂਗ ਹੀ ਉਹਦੀ ਪਰਵਰਿਸ਼ ਵੀ ਕਰਦੇ ਆ। ਪਰੀ ਤੋਂ ਇੱਕ ਸਾਲ ਬਾਅਦ ਉਹਨਾਂ ਦੇ ਦੂਜੀ ਫਿਰ ਬੇਟੀ ਹੁੰਦੀ ਆ ਅਤੇ ਉਹਨਾਂ ਪਤੀ ਪਤਨੀ ਨੇ ਇਹੀ ਫੈਸਲਾ ਕੀਤਾ ਕਿ ਸਾਡੇ ਲਈ ਦੋ ਬੱਚੇ ਬਹੁਤ ਨੇ, ਭਾਵੇਂ ਦੋਨੋਂ ਕੁੜੀਆਂ ਹੋ ਗਈਆਂ। ਉਸ ਤੋਂ ਬਾਅਦ ਉਹ ਤੀਜਾ ਬੱਚਾ ਨਹੀਂ ਲੈਂਦੇ। ਉਹ ਆਪਣੀਆਂ ਧੀਆਂ ਨੂੰ ਵਧੀਆ ਸਕੂਲ ਦੇ ਵਿੱਚ ਪੜ੍ਹਾਉਂਦਾ। ਸਮਾਂ ਬੜੀ ਤੇਜ਼ੀ ਦੇ ਨਾਲ ਬੀਤਦਾ ਅਤੇ ਜਿਹੜੀ ਪਰੀ ਹੁੰਦੀ ਆ, ਉਹ ਪਲੱਸ ਟੂ ਕਰ ਲੈਂਦੀ ਆ। ਪਲੱਸ ਟੂ ਤੋਂ ਬਾਅਦ ਉਹਦਾ ਪਿਤਾ ਚਾਹੁੰਦਾ ਕਿ ਉਹ ਡਾਕਟਰ ਬਣੇ, ਇਸ ਲਈ ਉਹ 'ਤੇ ਖਾਸੀ ਮਿਹਨਤ ਕਰਦਾ। ਤਾਂ ਜਿਹੜੀ ਪਰੀ ਆ, ਉਹ ਸ਼ੁਰੂ ਤੋਂ ਹੀ ਲਾਡਲੀ ਰੱਖੀ ਗਈ ਸੀ, ਇਸ ਕਰਕੇ ਉਹ ਬਹੁਤ ਜਿੱਦੀ ਹੁੰਦੀ ਆ। ਬਚਪਨ ਤੋਂ ਲੈ ਕੇ ਜਵਾਨੀ ਤੱਕ ਉਹ ਇੰਨੀ ਕੁ ਜਿੱਦੀ ਹੁੰਦੀ ਆ ਵੀ ਉਹ ਜੇ ਕੋਈ ਗਲਤੀ ਵੀ ਕਰ ਦਿੰਦੀ ਤਾਂ ਵੀ ਉਹਦਾ ਪਿਓ ਉਹਦੀਆਂ ਗਲਤੀਆਂ ਨੂੰ ਇਗਨੋਰ ਕਰ ਦਿੰਦਾ ਸੀ। ਉਹਦੀ ਮਾਂ ਕਈ ਵਾਰ ਉਹਨੂੰ ਕਹਿ ਦਿੰਦੀ ਕਿ ਤੁਸੀਂ ਕੁੜੀ ਨੂੰ ਜ਼ਿਆਦਾ ਵਿਗਾੜ ਰਹੇ ਹੋ, ਕੁੜੀਆਂ ਨੂੰ ਇੰਨਾ ਵਿਗਾੜਨਾ ਠੀਕ ਨਹੀਂ। ਤਾਂ ਉਹ ਕਹਿ ਦਿੰਦਾ ਕਿ ਤੂੰ ਮੇਰੀ ਧੀ ਨੂੰ ਕੁਛ ਨਹੀਂ ਕਹੇਂਗੀ। ਇਸੇ ਕਰਕੇ ਪਰੀ ਨੂੰ ਆਪਣੇ ਪਿਓ ਦੀ ਹਮਾਇਤ ਮਿਲਦੀ ਤਾਂ ਫਿਰ ਉਹ ਹੋਰ ਵੀ ਜਿੱਦ ਕਰਦੀ। ਕੋਈ ਵੀ ਚੀਜ਼ ਜਿਹੜੀ ਉਹਨੇ ਕਹਿ ਤੀ ਕਿ ਮੈਂ ਇਹ ਲੈਣੀ ਆ, ਤਾਂ ਉਸ ਪਿੱਛੇ ਹੀ ਪੈ ਜਾਂਦੀ ਸੀ ਉਹ। ਹੁਣ ਪਰੀ ਜਦੋਂ ਸਕੂਲ ਜਾਂਦੀ ਆ ਤਾਂ ਰਸਤੇ ਦੇ ਵਿੱਚ ਆਉਂਦਿਆਂ ਉਹਨਾਂ ਦੇ ਘਰ ਕੋਲ ਇੱਕ ਜੋੜੇ ਜੁੱਤੀਆਂ ਦੀ ਦੁਕਾਨ ਹੁੰਦੀ ਆ ਅਤੇ ਉਸ ਦੁਕਾਨ 'ਤੇ ਇੱਕ ਸੋਹਣਾ ਸੁਨੱਖਾ ਨੌਜਵਾਨ ਬਹਿੰਦਾ, ਜਿਹਦਾ ਨਾਮ ਗੁਰਜੀਵਨ ਹੁੰਦਾ। ਭਾਵੇਂ ਕਿ ਗੁਰਜੀਵਨ ਬਹੁਤਾ ਪੜ੍ਹਿਆ ਲਿਖਿਆ ਨਹੀਂ ਸੀ, ਉਹ ਦਸਵੀਂ ਫੇਲ੍ਹ ਸੀ, ਪਰ ਉਹ ਦੇਖਣ ਦੇ ਵਿੱਚ ਬਹੁਤ ਸਮਾਰਟ ਸੀ, ਸੋਹਣਾ ਸੀ। ਜਦੋਂ ਉਹ ਜ਼ਿਆਦਾ ਨਾ ਪੜ੍ਹਿਆ ਤਾਂ ਉਹਦੇ ਪਿਓ ਨੇ ਉਹਨੂੰ ਦੁਕਾਨ ਸੰਭਾਤੀ ਅਤੇ ਉਹ ਦੁਕਾਨ 'ਤੇ ਬੈਠਾ ਰਹਿੰਦਾ। ਜਦੋਂ ਪਰੀ ਉਸ ਦੁਕਾਨ ਦੇ ਅੱਗੋਂ ਦੀ ਲੰਘਦੀ ਤਾਂ ਉਹਦੀ ਨਜ਼ਰ ਸੀ ਜਿਹੜੀ ਗੁਰਜੀਵਨ 'ਤੇ ਪੈਂਦੀ ਸੀ ਅਤੇ ਗੁਰਜੀਵਨ ਵੀ ਪਰੀ ਨੂੰ ਹਰ ਰੋਜ਼ ਉਡੀਕਦਾ ਰਹਿੰਦਾ, ਜਾਣ ਵੇਲੇ ਵੀ ਅਤੇ ਆਉਣ ਵੇਲੇ ਵੀ ਉਹਦੀ ਖਾਸੀ ਉਡੀਕ ਕਰਦਾ। ਇਸ ਦੌਰਾਨ ਇੱਕ ਦਿਨ ਪਰੀ ਉਹਦੀ ਦੁਕਾਨ 'ਤੇ ਫੁੱਟਵੀਅਰ ਲੈਣ ਜਾਂਦੀ ਆ ਅਤੇ ਜਦੋਂ ਉਹ ਫੁੱਟਵੀਅਰ ਲੈਂਦੀ ਆ ਤਾਂ ਉੱਥੇ ਹੀ ਗੁਰਜੀਵਨ ਉਹਦੇ ਨਾਲ ਗੱਲਬਾਤ ਕਰਦਾ। ਉਸ ਤੋਂ ਬਾਅਦ ਗੁਰਜੀਵਨ ਇਹੀ ਗੱਲ ਆਪਣੀ ਭੈਣ ਕੋਲ ਕਰਦਾ ਕਿ ਮੈਂ ਪਰੀ ਨੂੰ ਪਸੰਦ ਕਰਦਾ, ਤੂੰ ਸਾਡੀ ਗੱਲਬਾਤ ਕਰਾ। ਗੁਰਜੀਵਨ ਦੀ ਭੈਣ ਪਰੀ ਦੇ ਨਾਲ ਦੋਸਤੀ ਕਰ ਲੈਂਦੀ ਆ ਅਤੇ ਉੱਥੋਂ ਦੋਨਾਂ ਦੀ ਗੱਲਬਾਤ ਸ਼ੁਰੂ ਹੋ ਜਾਂਦੀ ਆ। ਉਹ ਇੱਕ ਦੂਜੇ ਨਾਲ ਹੈ ਨਾ ਉਹਨਾਂ ਦੀ ਗੱਲ ਕਰਨ ਦੇ ਵਿੱਚ ਮਦਦ ਕਰਦੀ ਆ।
ਚਲੋ ਸਮਾਂ ਗੁਜ਼ਰਦਾ, ਜਿਹੜੀ ਪਰੀ ਦੀ ਛੋਟੀ ਭੈਣ ਹੁੰਦੀ ਆ, ਉਹਨੂੰ ਇਸ ਗੱਲ ਦਾ ਕੋਈ ਪਤਾ ਨਹੀਂ ਹੁੰਦਾ। ਪਰ ਜਦੋਂ ਕਹਿੰਦੇ ਵੀ ਇਹੋ ਜਿਹੀ ਕੋਈ ਵੀ ਗੱਲ ਹੋਵੇ ਤਾਂ ਉਹ ਲੋਕਾਂ ਦੇ ਵਿੱਚੋਂ ਲੁਕੀ ਨਹੀਂ ਰਹਿ ਸਕਦੀ। ਪੂਰੇ ਆਂਢ ਗੁਆਂਢ ਤੇ ਮੁਹੱਲੇ ਦੇ ਵਿੱਚ ਪਰੀ ਤੇ ਗੁਰਜੀਵਨ ਦੇ ਜਿਹੜੇ ਇਸ ਰਿਸ਼ਤੇ ਦੀ ਗੱਲ ਸੀ, ਉਹ ਫੈਲ ਜਾਂਦੀ ਆ। ਜਦੋਂ ਇਹ ਗੱਲ ਪਰੀ ਦੇ ਪਿਤਾ ਨੂੰ ਪਤਾ ਲੱਗਦੀ ਆ ਤਾਂ ਉਹ ਪਰੀ ਨੂੰ ਕੁੱਟਦਾ ਮਾਰਦਾ ਤਾਂ ਹੈ ਨਹੀਂ, ਪਰ ਉਹਨੂੰ ਸਮਝਾਉਂਦਾ ਪਿਆਰ ਨਾਲ ਕਿ ਦੇਖ ਪਰੀ, ਤੈਨੂੰ ਲੈ ਕੇ ਮੈਂ ਬੜੇ ਬੜੇ ਸੁਪਨੇ ਵੇਖੇ ਆ ਪੁੱਤ, ਧੀਏ ਤੂੰ ਆਪਣੀ ਜ਼ਿੰਦਗੀ ਖਰਾਬ ਨਾ ਕਰ। ਉਹ ਦਸਵੀਂ ਫੇਲ ਮੁੰਡਾ, ਤੂੰ ਉਹਦੇ ਪਿੱਛੇ ਕਿਉਂ ਆਪਣਾ ਸਮਾਂ ਤੇ ਜ਼ਿੰਦਗੀ ਖਰਾਬ ਕਰਦੀ ਆ? ਤੇਰੇ ਵਾਸਤੇ ਬਹੁਤ ਸੋਹਣੇ ਸੋਹਣੇ ਤੇ ਤਕੜੇ ਤਕੜੇ ਮੁੰਡਿਆਂ ਦੀਆਂ ਲਾਈਨਾਂ ਲੱਗਣਗੀਆਂ, ਬਸ ਤੂੰ ਆਪਣੀ ਪੜ੍ਹਾਈ ਤੇ ਫੋਕਸ ਕਰ। ਪਰੀ ਸੀ ਜਿੱਦੀ ਸੀ ਪਹਿਲੇ ਦਿਨੋਂ ਹੀ, ਤੇ ਉਹਨੂੰ ਇਹ ਲੱਗਦਾ ਸੀ ਕਿ ਮੇਰੇ ਪਿਓ ਨੂੰ ਤਾਂ ਕੁਛ ਪਤਾ ਹੀ ਨਹੀਂ, ਇਹਨੂੰ ਪਤਾ ਹੀ ਨਹੀਂ ਵੀ ਪਿਆਰ ਕੀ ਹੁੰਦਾ। ਉਹ ਆਪਣੇ ਮਨ ਦੇ ਵਿੱਚ ਇਹ ਗੱਲ ਸੋਚਦੀ ਆ ਵੀ ਮੈਂ ਤਾਂ ਗੁਰਜੀਵਨ ਨੂੰ ਸੱਚਾ ਪਿਆਰ ਕਰਦੀ ਆ। ਭਾਵੇਂ ਕਿ ਉਹਦੇ ਘਰ ਦੇ ਉਹਨੂੰ ਪੜ੍ਹਨੋਂ ਨਹੀਂ ਹਟਾਉਂਦੇ, ਪਰ ਕੁਛ ਕੁ ਪਾਬੰਦੀਆਂ ਉਹਦੇ ਤੇ ਲਾ ਦਿੰਦੇ ਆ। ਪਰ ਇਸੇ ਦੌਰਾਨ ਜਿਹੜੀ ਗੁਰਜੀਵਨ ਦੀ ਭੈਣ ਹੁੰਦੀ ਆ, ਉਹ ਇੱਕ ਮੋਬਾਈਲ ਫੋਨ ਪਰੀ ਨੂੰ ਲੈ ਕੇ ਦੇ ਦਿੰਦੀ ਆ, ਜਿਹਦੇ ਤੇ ਪਰੀ ਗੁਰਜੀਵਨ ਦੇ ਨਾਲ ਗੱਲ ਕਰਦੀ ਰਹਿੰਦੀ ਆ। ਇਹਨਾਂ ਦੀ ਗੱਲਬਾਤ ਕਦੇ ਬੰਦ ਨਹੀਂ ਹੁੰਦੀ ਤੇ ਦੋ ਕੁ ਮਹੀਨਿਆਂ ਬਾਅਦ ਇਹ ਘਰੋਂ ਭੱਜ ਜਾਂਦੇ ਆ। ਘਰੋਂ ਭੱਜ ਕੇ ਪੰਦਰਾਂ ਕੁ ਦਿਨ ਬਾਅਦ ਇਹ ਵਾਪਸ ਆ ਜਾਂਦੇ ਆ, ਕਿਉਂਕਿ ਇਹ ਉਮਰ ਦੇ ਛੋਟੇ ਸੀ, ਇਸ ਕਰਕੇ ਕੋਰਟ ਮੈਰਿਜ ਕਰਵਾ ਨਹੀਂ ਸਕਦੇ ਸੀ। ਦੋਨਾਂ ਕੋਲ ਕੋਈ ਚਾਰਾ ਨਹੀਂ ਹੁੰਦਾ, ਵਾਪਸ ਮੁੜ ਆਉਂਦੇ ਆ। ਪਰੀ ਦਾ ਪਿਓ ਆਪਣੀ ਧੀ ਨੂੰ ਕੁਛ ਨਹੀਂ ਕਹਿੰਦਾ, ਉਹਨੂੰ ਸਮਝਾਉਂਦਾ ਤੇ ਗਲ ਨਾਲ ਲਾ ਲੈਂਦਾ। ਉਹਨੂੰ ਇਹ ਹੁੰਦਾ ਵੀ ਚੱਲ ਬੱਚੀ ਸੀ, ਗਲਤੀ ਹੋ ਗਈ, ਇਹਨੂੰ ਗਲਤੀ ਦਾ ਅਹਿਸਾਸ ਹੋਇਆ। ਪਰ ਉਹਨੂੰ ਨਹੀਂ ਪਤਾ ਸੀ ਕਿ ਉਹਦੀ ਧੀ ਆਪਣੇ ਦਿਲ ਦਿਮਾਗ ਦੇ ਵਿੱਚ ਕੀ ਲੈ ਕੇ ਚੱਲ ਰਹੀ ਆ, ਕੀ ਹੋਣਾ ਅੱਗੇ। ਤਾਂ ਜਿਹੜਾ ਗੁਰਜੀਵਨ ਹੁੰਦਾ, ਉਹਦਾ ਪਿਓ ਉਹਨੂੰ ਕੁੱਟਦਾ ਮਾਰਦਾ ਜਦੋਂ ਉਹ ਆਉਂਦਾ ਤੇ ਉਹਨੂੰ ਆਪਣੀ ਜ਼ਮੀਨ ਜਾਇਦਾਦ ਦੇ ਵਿੱਚੋਂ ਬੇਦਖਲ ਕਰ ਦਿੰਦਾ। ਦੋ ਕੁ ਮਹੀਨੇ ਉਹ ਬੇਦਖਲ ਰਹਿੰਦਾ, ਪਰ ਫਿਰ ਉਹ ਆਪਣੇ ਪਿਓ ਦੀਆਂ ਮਿੰਨਤਾਂ ਕਰਨ ਲੱਗਦਾ ਤੇ ਉਹਦਾ ਪਿਓ ਉਹਨੂੰ ਵਾਪਸ ਘਰੇ ਰੱਖ ਲੈਂਦਾ। ਇਹ ਸਮਾਂ ਇਸੇ ਤਰ੍ਹਾਂ ਹੀ ਗੁਜ਼ਰਦਾ, ਦੋ ਸਾਲ ਬੀਤ ਜਾਂਦੇ ਆ। ਇਹਨਾਂ ਦੋ ਸਾਲਾਂ ਦੇ ਵਿੱਚ ਗੁਰਜੀਵਨ ਤੇ ਪਰੀ ਦਾ ਇੱਕ ਦੂਜੇ ਨੂੰ ਮਿਲਣਾ ਜਾਰੀ ਸੀ, ਗੱਲਬਾਤ ਵੀ ਕਰਦੇ ਸੀ। ਮਾਂ ਪਿਓ ਸਮਝਾ ਸਮਝਾ ਥੱਕ ਗਏ ਸੀ, ਪਰ ਹੁਣ ਇਹ ਖਿਆਲ ਰੱਖਦੇ ਸੀ ਕਿ ਕਿਸੇ ਨੂੰ ਪਤਾ ਨਾ ਲੱਗੇ। ਤੇ ਗੁਰਜੀਵਨ ਦੀ ਭੈਣ ਇਹਨਾਂ ਦੇ ਰਿਸ਼ਤੇ ਦੇ ਵਿੱਚ ਜਿਹੜੀ ਵਿਚੋਲਣ ਬਣੀ ਬੈਠੀ ਸੀ, ਉਹਦੇ ਕਰਕੇ ਵੀ ਇਹ ਰਿਸ਼ਤਾ ਜਿਹੜਾ ਇਹ ਅੱਗੇ ਵਧ ਰਿਹਾ ਸੀ। ਹੁਣ ਦੋ ਕੁ ਸਾਲ ਬਾਅਦ ਦੋਨੋਂ ਜਣੇ ਜਦੋਂ ਇਹਨਾਂ ਨੂੰ ਇਹ ਲੱਗਦਾ ਵੀ ਅਸੀਂ ਬਾਲਗ ਹੋ ਗਏ ਹਾਂ, ਵੀ ਆਪਾਂ ਵਿਆਹ ਕਰਵਾ ਲਈਏ, ਤਾਂ ਫਿਰ ਗੁਰਜੀਵਨ ਆ ਜਿਹੜਾ ਉਹ ਕਹਿੰਦਾ ਕਿ ਮੇਰੀ ਉਮਰ ਹਜੇ ਇੱਕੀ ਸਾਲ ਦੀ ਨਹੀਂ ਹੋਈ। ਦੋਨੋਂ ਜਣੇ ਅਠਾਰਾਂ ਸਾਲ ਦੇ ਹੁੰਦੇ ਆ ਤੇ ਪਰੀ ਕਹਿੰਦੀ ਵੀ ਤਿੰਨ ਸਾਲ ਨੂੰ ਤੂੰ ਇੱਕੀ ਸਾਲ ਦਾ ਹੋਏਗਾ, ਉਦੋਂ ਤੱਕ ਇਹ ਨਹੀਂ ਪਤਾ ਮੇਰਾ ਪਿਓ ਮੇਰਾ ਵਿਆਹ ਕਰ ਦੇ। ਤਾਂ ਫਿਰ ਉਹ ਦੋਨੋਂ ਜਣੇ ਪਲਾਨ ਕਰਦੇ ਆ। ਉਹ ਕਹਿੰਦਾ ਵੀ ਐਂ ਕਰਦੇ ਆ, ਤੇਰੇ ਘਰੋਂ ਸੋਨਾ ਜਿਹੜਾ ਗਹਿਣੇ ਆ ਜਿਹੜੇ ਉਹ ਚੱਕ ਕੇ ਆਪਾਂ ਭੱਜਾਂਗੇ, ਵੀ ਕਿਤੇ ਹੋਰ ਰਹਿਣ ਲੱਗ ਜਾਂਗੇ। ਉਹ ਕਹਿੰਦੀ ਠੀਕ ਆ। ਉਹ ਕਹਿੰਦੀ ਵੀ ਜੇ ਮੈਂ ਇਸੇ ਤਰ੍ਹਾਂ ਹੈ ਨਾ ਸੋਨਾ ਜਾਂ ਗਹਿਣੇ ਚੱਕ ਕੇ ਭੱਜੂੰਗੀ ਤਾਂ ਵੀ ਮੇਰੇ ਤੇ ਸ਼ੱਕ ਹੋਊਗਾ ਹੀ, ਵੀ ਆਪਾਂ ਨੂੰ ਫੜ ਲੈਣਗੇ, ਵੀ ਆਪਾਂ ਇਸ ਤਰ੍ਹਾਂ ਕਰਦੇ ਹਾਂ ਵੀ ਤੂੰ ਸਾਡੇ ਘਰ ਰਾਤ ਨੂੰ ਚੋਰੀ ਕਰਨ ਆ ਜੀਂ। ਦੋਨੋਂ ਜਾਣੇ ਚਲੋ ਪਲਾਨ ਕਰਦੇ ਆ। ਪਲਾਨ ਦੇ ਮੁਤਾਬਕ ਪਰੀ ਆ ਜਿਹੜੀ ਉਹ ਆਪਣੀ ਛੋਟੀ ਭੈਣ ਅਤੇ ਮਾਂ ਪਿਓ ਨੂੰ ਖਾਣੇ ਦੇ ਵਿੱਚ ਨੀਂਦ ਦੀਆਂ ਗੋਲੀਆਂ ਮਿਲਾ ਦਿੰਦੀ ਆ।
ਉਹਦੀ ਮਾਂ ਤੇ ਉਹਦੀ ਭੈਣ ਨੇ ਖਾਣਾ ਖਾ ਲਿਆ ਹੁੰਦਾ, ਜਿਸ ਕਰਕੇ ਉਹ ਘੂਕ ਸੌਂ ਜਾਂਦੀਆਂ ਨੇ। ਤੇ ਰਾਤ ਨੂੰ ਡੇਢ ਵਜੇ ਪਰੀ ਗੁਰਜੀਵਨ ਨੂੰ ਫੋਨ ਕਰਕੇ ਕਹਿੰਦੀ ਆ ਵੀ ਆ ਜਾ, ਘਰ ਦੇ ਸਾਰੇ ਸੌਂ ਗਏ। ਤਾਂ ਚਲੋ ਗੁਰਜੀਵਨ ਆਉਂਦਾ ਤੇ ਨਾਲ ਉਹਦੇ ਤਿੰਨ ਦੋਸਤ ਹੁੰਦੇ ਆ। ਮਾਰਚ ਦੋ ਹਜ਼ਾਰ ਤੇਰਾਂ ਦੀ ਗੱਲ ਆ, ਰਾਤ ਦਾ ਸਮਾਂ ਹੁੰਦਾ। ਤੇ ਚਲੋ ਉਹਦੇ ਤਿੰਨ ਦੋਸਤ ਜਿਹੜੇ ਉਹ ਅੰਦਰ ਆਉਂਦੇ ਨੇ ਤੇ ਗੁਰਜੀਵਨ ਬਾਹਰ ਪਹਿਰੇ ਤੇ ਖੜ੍ਹ ਜਾਂਦਾ ਤੇ ਦਰਵਾਜ਼ਾ ਜਿਹੜਾ ਉਹ ਪਰੀ ਖੋਲ੍ਹਦੀ ਆ। ਹੁਣ ਆ ਕੇ ਉਹ ਸਿੱਧੇ ਅਲਮਾਰੀ ਨੂੰ ਜਦੋਂ ਲੋਕ ਖੋਲ੍ਹਣ ਲੱਗਦੇ ਆ ਤਾਂ ਜਿਹੜਾ ਪਰੀ ਦਾ ਪਿਓ ਹੁੰਦਾ, ਉਹਨੇ ਉਸ ਰਾਤ ਖਾਣਾ ਨਹੀਂ ਖਾਧਾ ਹੁੰਦਾ ਤੇ ਇਹ ਗੱਲ ਪਰੀ ਨੂੰ ਪਤਾ ਨਹੀਂ ਹੁੰਦੀ। ਇਸ ਕਰਕੇ ਉਹਦੀ ਜਾਗ ਖੁੱਲ੍ਹ ਜਾਂਦੀ ਆ ਤੇ ਉਹ ਜਦੋਂ ਉਹਨਾਂ ਨੂੰ ਪੁੱਛਦਾ ਵੀ ਕੌਣ ਹੋ, ਤਾਂ ਉਹ ਤਿੰਨੇ ਮੁੰਡੇ ਉਹਨਾਂ ਦੋਨਾਂ ਪਤੀ ਪਤਨੀ ਤੇ ਹਮਲਾ ਕਰ ਦਿੰਦੇ ਆ, ਜਿਹਦੇ ਵਿੱਚ ਜਿਹੜਾ ਪਰੀ ਦਾ ਪਿਓ ਆ ਉਹਦੀ ਮੌਤ ਹੋ ਜਾਂਦੀ ਆ। ਤੇਜ਼ ਧਾਰ ਹਥਿਆਰਾਂ ਨਾਲ ਉਹ ਹਮਲਾ ਕਰਦੇ ਆ, ਕਿਉਂਕਿ ਉਹ ਨਾਲ ਆਪਣੇ ਹਥਿਆਰ ਲੈ ਕੇ ਆਏ ਹੁੰਦੇ ਆ ਵੀ ਕਿਤੇ ਕੋਈ ਇਹੋ ਜਿਹੀ ਗੱਲ ਨਾ ਵਾਪਰ ਜੇ, ਵੀ ਫੜੇ ਨਾ ਜਾਈਏ। ਪਰ ਪਰੀ ਦੀ ਮਾਂ ਜਿਹੜੀ ਉਹ ਸਹਿਕ ਰਹੀ ਹੁੰਦੀ ਆ ਤੇ ਪਰੀ ਜਿਹੜੀ ਉਹ ਰਾਤ ਨੂੰ ਅੱਧੀ ਰਾਤ ਨੂੰ ਆਪਣੇ ਵਿਹੜੇ ਦੇ ਵਿੱਚ ਚੀਕਾਂ ਮਾਰਨ ਲੱਗ ਜਾਂਦੀ ਆ। ਤੇ ਜਦੋਂ ਆਂਢੀ ਗੁਆਂਢੀ ਆਉਂਦੇ ਆ ਭੱਜ ਕੇ ਵੀ ਕੀ ਹੋ ਗਿਆ, ਕੀ ਹੋ ਗਿਆ, ਤਾਂ ਉਹ ਦੱਸਦੀ ਆ ਕਿ ਸਾਡੇ ਘਰੇ ਤਿੰਨ ਲੁਟੇਰੇ ਆਏ, ਵੀ ਉਹਨਾਂ ਨੇ ਮੇਰੇ ਮਾਂ ਪਿਓ ਨੂੰ ਜ਼ਖਮੀ ਕਰਤਾ ਤੇ ਸਾਡੇ ਘਰੋਂ ਸੋਨਾ ਤੇ ਜਿਹੜਾ ਪੈਸਾ ਸੀ ਉਹ ਲੈ ਕੇ ਦੌੜ ਗਏ। ਚਲੋ ਮੌਕੇ ਤੇ ਪੁਲਿਸ ਬੁਲਾਈ ਜਾਂਦੀ ਆ। ਪੁਲਿਸ ਜਿਹੜੀ ਉਹ ਸਾਰੇ ਘਟਨਾ ਸਥਾਨ ਦਾ ਮੁਆਇਨਾ ਕਰਦੀ ਆ, ਘਰੋਂ ਕੀ ਕੁਛ ਗਾਇਬ ਹੋਇਆ ਉਹ ਲਿਖਦੀ ਆ ਤੇ ਉਸ ਤੋਂ ਬਾਅਦ ਪਰੀ ਦੀ ਮਾਂ ਨੂੰ ਹਸਪਤਾਲ ਲਿਜਾਇਆ ਜਾਂਦਾ। ਉੱਥੇ ਡਾਕਟਰ ਪਰੀ ਦੇ ਪਿਓ ਨੂੰ ਤਾਂ ਮ੍ਰਿਤਕ ਘੋਸ਼ਿਤ ਕਰ ਦਿੰਦੇ ਆ, ਪਰ ਪਰੀ ਦੀ ਮਾਂ ਜਿਹੜੀ ਉਹ ਖਤਰੇ ਤੋਂ ਬਾਹਰ ਹੁੰਦੀ ਆ। ਅਗਲੇ ਦਿਨ ਸਵੇਰੇ ਪੁਲਿਸ ਆ ਕੇ ਪਰੀ ਦੀ ਮਾਂ ਦੇ ਬਿਆਨ ਲੈਂਦੀ ਆ ਤਾਂ ਪਰੀ ਦੀ ਮਾਂ ਕਹਿੰਦੀ ਕਿ ਮੈਨੂੰ ਨਹੀਂ ਪਤਾ ਵੀ ਮੈਂ ਤਾਂ ਪਈ ਸੀ, ਮੈਨੂੰ ਤਾਂ ਇੰਨੀ ਨੀਂਦ ਆਈ ਵੀ ਮੈਨੂੰ ਨਹੀਂ ਪਤਾ ਲੱਗਿਆ ਕੀ ਹੋਇਆ, ਵੀ ਮੈਨੂੰ ਤਾਂ ਉਦੋਂ ਹੋਸ਼ ਆਈ ਜਦੋਂ ਮੇਰੇ 'ਤੇ ਹੈ ਨਾ ਵੀ ਚਾਕੂਆਂ ਨਾਲ ਕੋਈ ਵਾਰ ਕਰ ਰਿਹਾ ਸੀ, ਵੀ ਮੈਨੂੰ ਬਹੁਤ ਪੀੜ ਹੋਈ। ਤਾਂ ਉਸ ਤੋਂ ਬਾਅਦ ਪਰੀ ਤੋਂ ਪੁੱਛਿਆ ਜਾਂਦਾ, ਪਰੀ ਹੈ ਜਿਹੜੀ ਉਹ ਕਹਿੰਦੀ ਕਿ ਵੀ ਮੈਂ ਤਾਂ ਸੁੱਤੀ ਪਈ ਸੀ, ਮੈਨੂੰ ਤਾਂ ਆਪਣੇ ਮਾਂ ਪਿਓ ਦੇ ਚੀਕਣ ਦੀ ਆਵਾਜ਼ ਸੁਣੀ ਤਾਂ ਮੈਂ ਭੱਜ ਕੇ ਆਈ। ਤਾਂ ਛੋਟੀ ਕੁੜੀ ਨੂੰ ਪੁੱਛਿਆ ਜਾਂਦਾ, ਉਹ ਕਹਿੰਦੀ ਵੀ ਮੈਨੂੰ ਕਿਸੇ ਦੀਆਂ ਚੀਕਾਂ ਨਹੀਂ ਸੁਣੀਆਂ। ਫਿਰ ਉਸ ਤੋਂ ਬਾਅਦ ਪਰੀ ਦਾ ਮੋਬਾਈਲ ਫੜਿਆ ਜਾਂਦਾ। ਪਰੀ ਦੇ ਮੋਬਾਈਲ ਤੋਂ ਜਦੋਂ ਰਾਤ ਨੂੰ ਡੇਢ ਵਜੇ ਕਿਸੇ ਨੂੰ ਹੈ ਨਾ ਮਿਸ ਕਾਲ ਜਾਂਦੀ ਆ ਤਾਂ ਪੁਲਿਸ ਵਾਲੇ ਕਹਿੰਦੇ ਆ ਵੀ ਤੂੰ ਡੇਢ ਵਜੇ ਕਿਹਨੂੰ ਫੋਨ ਕੀਤਾ ਸੀ? ਤਾਂ ਪਰੀ ਕਹਿੰਦੀ ਵੀ ਮੇਰਾ ਦੋਸਤ ਆ। ਤਾਂ ਫਿਰ ਉਹ ਕਹਿੰਦੇ ਵੀ ਇੱਕ ਪਾਸੇ ਤਾਂ ਤੂੰ ਕਹਿਣੀ ਆ ਮੈਂ ਸੁੱਤੀ ਪਈ ਸੀ, ਫਿਰ ਤੂੰ ਡੇਢ ਵਜੇ ਉਹਨੂੰ ਫੋਨ ਕਰਕੇ ਕੀ ਕਰਦੀ ਸੀ? ਤਾਂ ਪਰੀ ਹੈ ਜਿਹੜੀ ਉਹ ਘਬਰਾ ਜਾਂਦੀ ਆ। ਉਸ ਤੋਂ ਬਾਅਦ ਪੁਲਿਸ ਵਾਲੇ ਆ ਜਿਹੜੇ ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਦਾਲ ਦੇ ਵਿੱਚ ਕੁਛ ਕਾਲਾ। ਉਹ ਪਰੀ ਨੂੰ ਮਨਾਉਣ ਦੀ ਕੋਸ਼ਿਸ਼ ਕਰਦੇ ਆ ਤਾਂ ਪਰੀ ਹੈ ਜਿਹੜੀ ਉਹ ਕੋਈ ਗੱਲ ਨਹੀਂ ਮੰਨਦੀ, ਉਹ ਕਹਿੰਦੀ ਵੀ ਮੈਨੂੰ ਨਹੀਂ ਪਤਾ, ਮੈਨੂੰ ਆਹੀ ਗੱਲ ਪਤਾ। ਪੁਲਿਸ ਵਾਲੇ ਉਹ 'ਤੇ ਕੋਈ ਜ਼ਿਆਦਾ ਪ੍ਰੈਸ਼ਰ ਨਹੀਂ ਪਾਉਂਦੇ। ਤਾਂ ਉਸ ਤੋਂ ਬਾਅਦ ਪਰੀ ਦਾ ਜਦੋਂ ਹਨਾ ਪਤਾ ਲੱਗਦਾ ਵੀ ਇਹਨੇ ਗੁਰਜੀਵਨ ਨਾਂ ਦੇ ਮੁੰਡੇ ਨੂੰ ਫੋਨ ਕੀਤਾ ਸੀ, ਤਾਂ ਗੁਰਜੀਵਨ ਨੂੰ ਥਾਣੇ ਬੁਲਾਇਆ ਜਾਂਦਾ। ਗੁਰਜੀਵਨ ਨੂੰ ਜਦੋਂ ਪੁੱਛਿਆ ਜਾਂਦਾ ਤਾਂ ਉਹ ਇਹ ਗੱਲ ਮੁੱਕਰ ਜਾਂਦਾ ਵੀ ਮੈਨੂੰ ਤਾਂ ਕੁਛ ਪਤਾ ਹੀ ਨਹੀਂ, ਠੀਕ ਆ ਸਾਡਾ ਅਫੇਅਰ ਹੈਗਾ, ਪਰ ਇਹਦੇ ਲੁੱਟ ਮਾਰ ਨਾਲ ਮੇਰਾ ਕੋਈ ਲੈਣਾ ਦੇਣਾ ਨਹੀਂ ਹੈਗਾ। ਤਾਂ ਉਸ ਤੋਂ ਬਾਅਦ ਪੁਲਿਸ ਵਾਲੇ ਆ ਜਿਹੜੇ, ਉਹ ਕਹਿੰਦੇ ਵੀ ਪਰੀ ਨੇ ਸਾਨੂੰ ਸਾਰੀ ਗੱਲ ਸੱਚ ਦੱਸ ਦਿੱਤੀ ਆ। ਤੇ ਫਿਰ ਗੁਰਜੀਵਨ ਕੋਲ ਮੰਨਣ ਤੋਂ ਬਿਨਾਂ ਕੋਈ ਵੀ ਰਾਹ ਨਹੀਂ ਹੁੰਦਾ। ਜਦੋਂ ਦੋਨਾਂ ਜਣਿਆਂ ਨੂੰ ਇਕੱਠੇ ਬਿਠਾ ਕੇ ਪੁੱਛਿਆ ਜਾਂਦਾ ਤਾਂ ਉਹ ਇਹ ਮੰਨ ਜਾਂਦੇ ਆ ਵੀ ਸਾਡਾ ਪਰਿਵਾਰ ਸਾਡੇ ਪਿਆਰ ਦੇ ਰਾਹ ਵਿੱਚ ਰੋੜਾ ਸੀ, ਸਾਡੇ ਪਿਆਰ ਦੇ ਹੁੰਦੇ ਸਾਡਾ ਰਿਸ਼ਤਾ ਕਦੇ ਵੀ ਨਿਭ ਨਹੀਂ ਸਕਦਾ ਸੀ, ਇਸ ਲਈ ਅਸੀਂ ਦੋਨਾਂ ਨੇ ਘਰੋਂ ਭੱਜਣ ਦਾ ਫੈਸਲਾ ਕੀਤਾ ਸੀ। ਪਹਿਲਾਂ ਵੀ ਅਸੀਂ ਘਰੋਂ ਭੱਜੇ ਸੀ, ਪਰ ਅਸੀਂ ਨਾਬਾਲਗ ਸੀ, ਜਿਸ ਕਰਕੇ ਕੋਰਟ ਤੋਂ ਸਾਨੂੰ ਸਿਕਿਉਰਿਟੀ ਨਹੀਂ ਮਿਲਦੀ ਸੀ। ਪਰ ਜੇ ਅਸੀਂ ਬਾਹਰ ਰਹਿਣਾ ਸੀ ਤਾਂ ਸਾਡੇ ਕੋਲੇ ਪੈਸਾ ਜਾਂ ਕੁਛ ਤਾਂ ਹੋਣਾ ਚਾਹੀਦਾ। ਸਾਡਾ ਉਹਨਾਂ ਨੂੰ ਮਾਰਨ ਦਾ ਕੋਈ ਇਰਾਦਾ ਨਹੀਂ ਸੀ, ਪਰ ਮੌਕੇ 'ਤੇ ਇਹੋ ਜਿਹੀ ਸਥਿਤੀ ਬਣ ਗਈ ਵੀ ਸਾਨੂੰ ਹਮਲਾ ਕਰਨਾ ਪਿਆ। ਤਾਂ ਉਸ ਤੋਂ ਬਾਅਦ ਫਿਰ ਜਿਹੜੇ ਉਹ ਤਿੰਨ ਬੰਦੇ, ਗੁਰਜੀਵਨ ਦੇ ਉਹ ਤਿੰਨ ਦੋਸਤ ਜਿਹੜੇ ਕਿ ਲੁੱਟ ਮਾਰ ਕਰਨ ਆਏ ਹੁੰਦੇ ਆ, ਉਹਨਾਂ ਨੂੰ ਵੀ ਗ੍ਰਿਫਤਾਰ ਕਰ ਲਿਆ ਜਾਂਦਾ। ਪਰੀ ਤੇ ਗੁਰਜੀਵਨ ਨੂੰ ਗ੍ਰਿਫਤਾਰ ਕਰਕੇ ਉਹਨਾਂ ਨੂੰ ਜੇਲ੍ਹ ਭੇਜ ਦਿੱਤਾ ਜਾਂਦਾ। ਦੋ ਦਿਨ ਦਾ ਪੁਲਿਸ ਰਿਮਾਂਡ ਮਿਲਦਾ ਤੇ ਦੋ ਦਿਨਾਂ ਦੇ ਵਿੱਚ ਉਹ ਸਾਰੇ ਜੋ ਹੈ ਨਾ ਉਹਨਾਂ ਨੇ ਕੀਤਾ, ਹੁਣ ਤੱਕ ਜੋ ਜੋ ਹੋਇਆ ਉਹਨਾਂ ਦੇ ਰਿਸ਼ਤੇ 'ਚ, ਇਹ ਕਾਂਡ ਕਿਵੇਂ ਹੋਇਆ, ਉਹ ਸਾਰੇ ਬਿਆਨ ਆ ਜਿਹੜੇ ਪੁਲਿਸ ਵਾਲੇ ਲੈ ਲੈਂਦੇ ਆ। ਹੁਣ ਤੱਕ ਇਸ ਕੇਸ ਦਾ ਕੀ ਬਣਿਆ, ਹਜੇ ਤੱਕ ਇਹਦਾ ਕੋਈ ਵੀ ਰਿਕਾਰਡ ਨਹੀਂ ਮਿਲਿਆ। ਪਰ ਇੱਕ ਧੀ ਜਿਹਦੇ ਪਿਓ ਨੇ ਉਹਨੂੰ ਕੀ ਬਣਾਉਣ ਦੇ ਸੁਪਨੇ ਦੇਖੇ ਤੇ ਉਹ ਆਪਣੇ ਹੀ ਪਿਓ ਦੀ ਕਾਤਲ ਬਣ ਗਈ। ਜਿਹੜੀ ਆਪਣੀ ਧੀ ਨੂੰ ਡਾਕਟਰ ਦੀ ਚਿੱਟੀ ਵਰਦੀ ਵਿੱਚ ਦੇਖਣਾ ਚਾਹੁੰਦਾ ਸੀ ਪਿਓ, ਪਰ ਉਸੇ ਧੀ ਨੇ ਆਪਣੇ ਪਿਓ ਨੂੰ ਚਿੱਟਾ ਕਫਨ ਜ਼ਰੂਰ ਪਹਿਨਾ ਦਿੱਤਾ। ਕਈ ਵਾਰ ਇਹ ਲੱਗਦਾ ਹੁੰਦਾ ਕਿ ਇਹੋ ਜਿਹੀਆਂ ਧੀਆਂ ਕਿਵੇਂ ਐਡਾ ਵੱਡਾ ਦਿਲ ਲੈ ਕੇ ਆਉਂਦੀਆਂ ਕਿ ਉਹ ਆਪਣੇ ਮਾਂ ਪਿਓ ਨੂੰ ਹੀ ਖਾ ਜਾਂਦੀਆਂ ਨੇ। ਕਹਿੰਦੇ ਹੁੰਦੇ ਆ ਕਿ ਜੰਮਣ ਵਾਲਿਆਂ ਦਾ ਕਰਜ਼ ਤਾਂ ਅਸੀਂ ਮੌਤ ਤੱਕ ਨਹੀਂ ਉਤਾਰ ਸਕਦੇ, ਪਰ ਅੱਜ ਕੱਲ੍ਹ ਕਲਯੁੱਗ ਦਾ ਜ਼ਮਾਨਾ, ਬੇਗਾਨੇ ਮੁੰਡਿਆਂ ਨੂੰ ਕਰਕੇ ਧੀਆਂ ਆਪਣੇ ਮਾਂ ਪਿਓ ਦਾ ਕਤਲ ਕਰਵਾਉਣ ਤੋਂ ਵੀ ਗੁਰੇਜ਼ ਨਹੀਂ ਕਰਦੀਆਂ। ਹਾਂਜੀ ਦੋਸਤੋ, ਕੀ ਨੇ ਤੁਹਾਡੇ ਇਸ ਘਟਨਾ ਬਾਰੇ ਵਿਚਾਰ? ਤੁਸੀਂ comment ਕਰਕੇ ਜ਼ਰੂਰ ਦੱਸਿਓ। ਧੰਨਵਾਦ ਜੀ।